ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖੋ, ਜ਼ਿੰਦਗੀ ਬੰਦੇ ਦੀ ਭੁਲੇਖਿਆਂ ਵਿੱਚ ਚੱਲਦੀ ਹੈ ਤੇ ਕਈ ਵਾਰੀ ਬੰਦਾ ਭੁਲੇਖੇ ਦੇ ਵਿੱਚ ਹੀ ਬਹੁਤ ਵੱਡਾ ਕਿਸੇ ਦਾ ਨੁਕਸਾਨ ਕਰ ਦਿੰਦਾ ਆ ਤੇ ਕਈ ਵਾਰੀ ਭੁਲੇਖੇ ਦੇ ਵਿੱਚ ਹੀ ਕਿਸੇ ਦਾ ਬਹੁਤ ਵੱਡਾ ਭਲਾ ਕਰ ਦਿੰਦੇ ਆ। ਬੜੀ ਸੋਹਣੀ ਇੱਕ ਗਾਥਾ ਮੈਂ ਪੜ੍ਹੀ, ਕਹਿੰਦੇ ਕਿ ਇੱਕ ਵਾਰੀ ਅਮਰੀਕਾ ਦਾ ਬਹੁਤ ਵੱਡਾ ਕੋਈ ਪਾਦਰੀ ਕਿਸੇ ਸਭਾ ਦੇ ਵਿੱਚ ਭਾਸ਼ਣ ਦੇਣ ਵਾਸਤੇ ਚੱਲਿਆ, ਪਰ ਕਾਰਨ ਵਸ ਲੇਟ ਹੋ ਗਿਆ। ਉਹਨੇ ਡਰਾਈਵਰ ਨੂੰ ਕਿਹਾ ਵੀ ਗੱਡੀ ਥੋੜ੍ਹੀ ਤੇਜ਼ ਚਲਾ। ਡਰਾਈਵਰ ਨੇ ਕਿਹਾ ਵੀ ਮੈਂ ਗੱਡੀ ਤੇਜ਼ ਨਹੀਂ ਚਲਾ ਸਕਦਾ ਕਿਉਂਕਿ ਸਪੀਡ ਦੀ ਲਿਮਿਟ ਆ ਤੇ ਚਲਾਨ ਹੋ ਜਾਏਗਾ। ਉਹਨੇ ਕਿਹਾ ਤੂੰ ਪਾਸੇ ਹੋ, ਮੈਂ ਚਲਾਉਣਾ, ਮੈਂ ਆਪੇ ਚਲਾਨ ਭਰ ਲਾਂਗਾ। ਉਹਨੇ ਗੱਡੀ ਦੀਆਂ ਸਪੀਡਾਂ ਬਣਾ ਦਿੱਤੀਆਂ। ਜਦੋਂ ਸਪੀਡਾਂ ਬਣਾਈਆਂ, ਇੱਕ ਨਾਕੇ ਦੇ ਉੱਪਰ ਪੁਲਿਸ ਖੜ੍ਹੀ, ਉਹਨਾਂ ਰੋਕਿਆ ਨਾ। ਉਹ ਅਫਸਰ ਸੀਨੀਅਰ ਪੁੱਛਦਾ ਆਇਆ ਆਪਣੇ ਜੂਨੀਅਰ ਨੂੰ, ਕਹਿੰਦਾ ਵੀ ਆਹ ਜਿਹੜੀ ਗੱਡੀ ਲੰਘੀ ਏ, ਓਵਰ ਸਪੀਡ ਲੰਘੀ ਏ, ਕਿਹਦੀ ਏ? ਉਹ ਕਹਿੰਦਾ ਜੀ ਮੈਨੂੰ ਇਹ ਤਾਂ ਨਹੀਂ ਪਤਾ ਵੀ ਇਹ ਕੌਣ ਆ, ਪਰ ਹੈ ਕੋਈ ਬਹੁਤ ਵੱਡਾ ਬੰਦਾ ਆ। ਕਹਿੰਦੇ ਕਿੰਨਾ ਕੁ ਵੱਡਾ ਆ? ਕਹਿੰਦੇ ਜੀ ਬਸ ਇੰਨਾ ਕੁ ਵੱਡਾ ਆ, ਜਿਸ ਬੰਦੇ ਦੀ ਗੱਡੀ ਅਮਰੀਕਾ ਦਾ ਸਭ ਤੋਂ ਵੱਡਾ ਪੋਪ ਚਲਾਉਂਦਾ ਪਿਆ ਆ, ਤੁਸੀਂ ਆਪ ਸੋਚ ਲਓ ਉਹ ਕਿੱਡਾ ਹੋਏਗਾ। ਉਹ ਕਹਿੰਦਾ ਚੱਲ ਜਾਣ ਦੇ, ਆਪਾਂ ਨਹੀਂ ਪੰਗਾ ਲੈਣਾਗਾ। ਬਿਲਕੁਲ ਮੇਰੀ ਤੁਹਾਡੀ ਜ਼ਿੰਦਗੀ ਵਿੱਚ ਇਹ ਵਰਤਦਾ ਪਿਆ ਆ। ਇੱਕ ਭੁਲੇਖਾ ਕਈ ਵਾਰੀ ਕਿਸੇ ਦਾ ਬਹੁਤ ਨੁਕਸਾਨ ਕਰਦਾ ਹੈ, ਇੱਕ ਭੁਲੇਖਾ ਕਈ ਵਾਰੀ ਕਿਸੇ ਦਾ ਬਹੁਤ ਭਲਾ ਕਰਦਾ ਆ। ਪਰ ਯਾਦ ਰੱਖਣਾ, ਭੁਲੇਖਾ ਭੁਲੇਖਾ ਹੁੰਦਾ ਆ।